ਉਹ ਸਿੱਟ ਲਿਆ ਵਿੱਚ, ਜਮਾਂ ਥੱਲੜਲਾ ਹਿੱਸਾ ਲੱਗ ਗਿਆ। ਇੱਕ ਟਰੈਕਟਰ ਨੇ ਪੂਰਾ ਆਪਦਾ ਜ਼ੋਰ ਜ਼ੋਰ ਲਾ ਕੇ ਦੇਖ ਲਿਆ, ਹੁਣ ਅਗਲਾ ਵਾਹੁਣ ਲੱਗੇ ਆ ਮੇਰੇ ਵੀਡੀਓ। ਲਓ ਜੀ, Jhinga Farm ਦੀਆਂ ਤਿਆਰੀਆਂ ਚੱਲ ਪਈਆਂ। ਤੇ ਇਹ ਪੌਂਡ ਪਹਿਲਾਂ ਦੋ ਸੀ, ਇੱਧਰਲੇ ਪਾਸੇ ਇਹ ਨਰਸਰੀ ਹੁੰਦੀ ਸੀ, ਤੇ ਇਹ ਹੁਣ ਕੈਂਸਲ ਕਰਕੇ ਨਰਸਰੀ ਨੂੰ ਦੋਨੇ ਪੌਂਡਾਂ ਨੂੰ ਇੱਕ ਮਰਜ ਕਰਨ ਦਾ ਪਲਾਨ ਬਣਾ ਲਿਆ। ਤੇ ਡੋਲੂ ਕਿਰਾਏ ਚੱਲ ਰਹੇ ਆ, ਵਾਰ-ਵਾਰ ਵੱਟਾਂ ਪੋਲੀਆਂ ਕਰਕੇ ਤੇ ਚਲਾ ਰਹੇ ਆ ਕੰਮ। ਤੇ ਕੋਸ਼ਿਸ਼ ਇਹੀ ਆ ਵੀ ਜਲਦ ਤੋਂ ਜਲਦ ਇਹਨਾਂ ਨੂੰ ਦੋਨਾਂ ਨੂੰ ਕਰਕੇ ਜਿੰਨਾ ਜਲਦੀ ਹੋ ਸਕਿਆ ਤਿਆਰ ਕਰਕੇ ਤੇ ਪਾਣੀ ਨਾਲ ਭਰ ਦਈਏ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਡੋਲੂ ਕਿਰਾਏ ਚੱਲ ਰਹੇ ਆ। ਪਹਿਲਾਂ ਜੇਸੀਬੀ ਲਾਉਣ ਦਾ ਪਲਾਨ ਸੀ, ਜੇਸੀਬੀ ਲਾਉਣ ਦਾ ਪਲਾਨ ਇਸ ਕਰਕੇ ਕੈਂਸਲ ਕਰਤਾ ਕਿਉਂਕਿ ਉਹ ਤੋਂ ਬਾਅਦ ਵੀ ਡੋਲੂ ਕਿਰਾਏ ਲਾਉਣੇ ਹੀ ਪੈਣੇ ਸੀਗੇ, ਉਹ ਚੱਕਰ ਕਰਕੇ। ਤੇ ਇਸ ਚੱਕਰ 'ਚ ਤੇ ਉਹ ਤੋਂ ਬਾਅਦ ਇੱਧਰ ਕਟਰ ਲਾ ਕੇ ਤੇ ਅੱਗ ਲਾਵਾਂਗੇ। ਅੱਗ ਤਾਂ ਨਹੀਂ ਹਾਲੇ ਤੱਕ ਲਾਈ ਕਿਉਂਕਿ ਕਣਕਾਂ ਦਾ ਕੰਮ ਚੱਲ ਰਿਹਾ ਸੀ ਥੋੜ੍ਹਾ ਮੋਟਾ ਤੂੜੀਆਂ ਦਾ ਵੀ ਇਹ ਸੀਗਾ ਵੀ ਨਿਬੜ ਜੇ, ਉਹ ਤੋਂ ਬਾਅਦ ਹੀ ਲਾਵਾਂਗੇ। ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ ਕੋਸ਼ਿਸ਼ ਕਰਾਂਗੇ ਵੀ ਤਿਆਰ ਕਰੀਏ। ਤੇ ਪੂਰਾ ਵਲੌਗ ਹੈ ਕਿ ਆਪਾਂ ਸ਼ੁਰੂ ਤੋਂ ਐਂਡ ਤੱਕ ਤੁਹਾਨੂੰ ਦਿਖਾਵਾਂਗੇ ਝੀਂਗਾ ਮੱਛੀ ਵਾਲਾ ਵੀ ਕਿੱਦਾਂ ਕਿੱਦਾਂ ਸਿਸਟਮ ਕੀ ਕੀ ਰਹਿੰਦਾ। ਫਿਲਹਾਲ ਡੋਲੂ ਕਿਰਾਏ ਲੱਗ ਰਹੇ ਆ, ਇੱਕ ਇਹ ਤੇ ਇੱਕ ਹੋਰ ਦੋ ਪੌਂਡ ਆ, ਦੋਨਾਂ ਦੀਆਂ ਵੱਟਾਂ ਚੱਕ ਕੇ ਦੋ ਦੋ ਪੌਂਡਾਂ ਨੂੰ ਇੱਕ ਪੌਂਡ 'ਚ ਮਰਜ ਕਰਾਂਗੇ। ਤੇ ਪਰਲੇ ਪਾਸੇ ਪੌਂਡ ਨੂੰ ਵਾਹੁਣ ਦਾ ਕੰਮ ਚੱਲ ਚੱਲ ਰਿਹਾ ਤੇ ਦੇਖ ਸਕਦੇ ਹੋ ਤੁਸੀਂ। ਕੋਸ਼ਿਸ਼ ਇਹੀ ਆ ਕਿ ਜਿੰਨਾ ਜਲਦੀ ਹੋ ਸਕੇ ਕਰ ਲਈਏ, ਕਿਉਂਕਿ ਬਾਅਦ 'ਚ ਟਾਈਮ ਬਚਣਾ ਨਹੀਂ ਤੇ ਦੂਜੇ ਪਾਸੇ ਬੱਚਾ ਪਾਉਣਾ ਸ਼ੁਰੂ ਕਰ ਦੇਣਾ, ਬਾਅਦ 'ਚ ਇੰਨਾ ਟਾਈਮ ਨਹੀਂ ਹੋਣਾ ਵੀ ਇੱਧਰ ਆ ਕੇ ਨਾਲ ਨਾਲ ਦੇਖੀਏ। ਤੇ ਗੁਲਾਬ ਸਿੰਘ ਨੂੰ ਕਿਹਾ ਸੀ ਵੀ ਕਟਰ ਲਿਆ ਕੇ ਇਹਨੂੰ ਲਾ ਦੇ, ਤੇ ਉਹ ਥੋੜ੍ਹਾ ਜਿਹਾ ਕਣਕ 'ਚ ਸੀਜ਼ਨ 'ਚ ਉਲਝ ਗਿਆ ਤੇ ਲਾਇਆ ਨਹੀਂ ਉਹਨੇ। ਇਸ ਚੱਕਰ 'ਚ ਵੀ ਗੁਲਾਬ ਤੈਨੂੰ ਕਿਹਾ ਸੀ ਕਟਰ ਲਿਆ ਕੇ ਲਾ ਦੇ। ਚਾ ਕੋਈ ਗੱਲ ਨਹੀਂ, ਹੁਣ ਇੱਕ ਅੱਧੇ ਦਿਨ ਤਾਂ ਲਿਆ ਕੇ ਲਾ ਦੀ ਇਹਨੂੰ ਸਾਰੇ ਨੂੰ, ਫੇਰ ਹੀ ਜਾ ਕੇ ਸਿਸਟਮ ਚੱਲੂਗਾ ਆਪਣਾ। ਹੋ ਜੂ ਦੋ ਦਿਨਾਂ 'ਚ ਕਰ ਦੇਣਗੇ ਦੋਨੇ ਵੱਟਾਂ ਦਾ ਕੰਮ, ਅੱਜ ਹੋ ਜੂ ਇਹਦਾ ਤਾਂ ਲਗਭਗ ਨੇੜੇ ਹੀ ਆ ਕੰਮ। ਹਾਂ, ਇੱਕ ਦਿਨ ਉਹ ਇੱਕ ਦਿਨ ਹੀ ਉਧਰ ਲਾਉਣਗੇ, ਉਧਰ ਛੋਟੀ ਆ ਵੱਟ। ਹਾਂ, ਉਧਰ ਛੋਟੀ ਉਹ ਵੀ ਪਤਲੀ ਹੈ, ਜ਼ਿਆਦੇ ਮੋਟੀ ਸੀ ਵੱਟ।
ਮੇਨ ਝੁੱਟੀ ਜਿਹੜੀ ਲੱਗਣੀ ਆ ਉਹ ਇਹਦੇ ਨਾਲ ਲੱਗਣੀ ਆ। ਇਹਨੂੰ ਪਹਿਲਾਂ ਕਟਰ ਲਾ ਕੇ ਤੇ ਅੱਗ ਲਾਵਾਂਗੇ, ਫਿਰ ਥੱਲੋਂ ਵਾਲਾ ਸਿਸਟਮ ਦੇਖਾਂਗੇ ਵੀ ਕੀ ਕਰੀਏ, ਵਾਹ ਕੇ ਦੇਖਾਂਗੇ ਜਾਂ ਹੋਰ ਸਿਸਟਮ ਜਿਹੜਾ ਵੀ ਬਣਿਆ ਕਰਾਂਗੇ। ਤੇ ਫਿਰ ਇਹ ਤੋਂ ਬਾਅਦ ਇਹਦਾ ਪਾਉਂਡ ਦਾ ਲੈਵਲ ਕੱਢਾਂਗੇ ਤੇ ਵਿਚਾਲਾ ਦੇਖਾਂਗੇ ਵੀ ਕਿੱਥੇ ਆ, ਕਿਉਂਕਿ ਵਿਚਾਲੇ ਸਲੱਜ ਜਾਂਦੀ ਆ, ਸਲੱਜ ਇਕੱਠੀ ਹੁੰਦੀ ਹੁੰਦੀ ਆ ਤੇ ਵਿਚਾਲਾ ਥੋੜ੍ਹਾ ਜਿਹਾ ਡੂੰਘਾ ਰੱਖਣਾ ਪੈਣਾ, ਉਸ ਹਿਸਾਬ ਨਾਲ ਉਹ ਦੇਖਣਾ ਪੈਣਾ। ਤੇ ਉਹ ਤੋਂ ਬਾਅਦ ਇਹ ਦੇਖਾਂਗੇ ਵੀ ਕਿੰਨੇ ਮੀਟਰ ਜਾਂ ਕਿੰਨੇ ਕਿੱਲਿਆਂ 'ਚ ਹੋ ਗਿਆ, ਉਸ ਹਿਸਾਬ ਨਾਲ ਫਿਰ ਬੱਚਾ ਪਾਵਾਂਗੇ ਕੈਲਕੂਲੇਸ਼ਨ ਕਰਕੇ। ਬਾਕੀ ਦੇਖਦੇ ਹਾਂ ਅੱਗੇ ਅੱਗੇ ਕੀ ਬਣਦਾ। ਆਪਣੀਆਂ ਬਹੁਤ ਵਿਉਂਤਾਂ ਹੁੰਦੀਆਂ, ਪਰ ਕੁਛ ਕੁ ਚੀਜ਼ਾਂ ਟਾਈਮ ਨਾਲ ਪਤਾ ਲੱਗਦੀਆਂ ਵੀ ਐਂ ਕਰਨਾ ਤੇ ਐਂ ਕਰਨਾ। ਆਪਣੇ ਵੱਲੋਂ ਆਪਾਂ ਚੰਗਾ ਹੀ ਸੋਚ ਕੇ ਚੱਲਦੇ ਹਾਂ। ਦੇਖਦੇ ਹਾਂ ਅੱਗੇ ਅੱਗੇ ਕੀ ਬਣਦਾ ਜੀ, ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਲੈ ਵੀਰੇ, ਉਹ ਸਿੱਟ ਲਿਆ ਵਿੱਚ, ਜਮਾਂ ਥੱਲੜ ਦਾ ਹਿੱਸਾ ਲੱਗ ਗਿਆ। ਇੱਕ ਟਰੈਕਟਰ ਨੇ ਪੂਰਾ ਆਪਦਾ ਜ਼ੋਰ ਜ਼ੋਰ ਲਾ ਕੇ ਦੇਖ ਲਿਆ, ਹੁਣ ਅਗਲਾ ਪਾਉਣ ਲੱਗੇ ਆ ਮੇਰੇ ਵੀਰੋ। ਚੱਕ ਬਈ, ਥੋੜਾ ਜਿਹਾ ਇਹ ਬੰਦਾ ਵੀ ਨਵਾਂ ਕਹਿ ਲਓ ਮੇਰੇ ਵਰਗਾ, ਤੇ ਜਾਂ ਥੋੜਾ ਜਿਹਾ ਵਿਚਾਰਾ ਮੇਰੇ ਵਾਂਗੂ ਡਰਦਾ ਗਾ। ਉਹ ਦੂਜਾ ਬੰਦਾ ਉਹਦੇ ਟ੍ਰੇਨ ਆ ਜਿਹੜਾ ਮੂਹਰਲਾ। ਲੈ ਵੀਰੇ ਦਿਖਾਉਂਦੇ ਆ ਹੁਣ। ਵਾਰੀ ਵਾਰੀ ਉੱਥੇ ਹੀ ਲਿਜਾ ਵੜਦਾ ਸੀ, ਇੱਥੇ ਸਾਰਿਆਂ ਨੂੰ ਸੀਗਾ ਚੱਕਰ ਵੀ ਇੱਥੇ ਖੁੱਬੂਗਾ। ਦੇਖਦੇ ਆ, ਬਣੇ ਰਹੋ ਵੀਡੀਓ ਨਾਲ, ਦਿਖਾਉਂਦੇ ਆ ਤੁਹਾਨੂੰ ਨਿਕਲਦਾ ਕਿ ਇੱਕ ਹੋਰ ਮੰਗਾਉਣਾ ਪੈਣਾ। ਆਹ ਉਹਦੇ ਉਹ ਰਾਹ 'ਚ ਹੀ ਸਿੱਟ ਲਈ, ਉਹ ਵਾਲਾ ਕੰਮ ਹੋ ਗਿਆ ਹੁਣ ਤਾਂ। ਪਤਾ ਸੀਗਾ। ਤੀਜਾ ਲੋਕ ਕਹਿੰਦੇ ਲਾ ਲਿਓ ਵੀਰੇ, ਦੂਜਾ ਵੀ ਲਾ ਲਓ ਕਹਿੰਦੇ ਜੇ ਲਾਉਣਾ ਤਾਂ। ਚੱਲ ਮੈਂ ਵੀਰੇ ਬਹਿ ਜਾ ਟਰੈਕਟਰ ਤੇ ਤੂੰ ਵੀ। ਕੀ ਲੱਗਦਾ ਖਿੱਚ ਲਿਓ? ਚਲੋ ਵੀ ਮੁੰਡਿਓ, ਕਰਤੀਆਂ ਰੇਸਾਂ। ਏ ਚੱਲ ਬਈ ਚੱਲ ਮੁੰਡਿਆ, ਲੈ ਵੀਰੇ, ਉਹ ਲੈ ਗਏ ਕੱਢ ਕੇ, ਉਹ ਲੈ ਗਏ ਕੱਢ ਕੇ, ਉਹ ਲੈ ਗਏ ਕੱਢ ਕੇ। ਆਹ ਵਾਲੇ ਵੀ ਸਲੈਪ ਮਰਾਈ ਜਾਂਦਾ। ਉਹ ਦੇਖੀ ਖਾਲੀ ਕੱਢ ਲਿਆ ਆ, ਭਰਿਆ ਹੀ ਨਹੀਂ।
ਹੁਣ ਉਸਤਾਦ ਉਹਦਾ ਲੜੀ ਜਾਂਦਾ, ਕਹਿੰਦਾ ਭਰ ਤਾਂ ਲਿਆਂਦਾ, ਹੁਣ ਤਾਂ ਦੋ ਪਾਏ ਸੀ ਟਰੈਕਟਰ। ਜਾ ਯਾਰ, ਸਾਰਾ ਕੰਮ ਹੀ ਖਰਾਬ ਕਰਤਾ ਮੇਰੇ ਵੀਰਿਆ। ਹੁਣ ਇੰਨੇ ਗਾਰੇ 'ਚ ਸਿੱਟਿਆ ਸੀ ਤੇ ਉਹਨੂੰ ਮੇਰੇ ਵੀਰਿਆ ਭਰ ਤਾਂ ਲੈਂਦਾ। ਆਹ ਆਈਟਮ ਆ ਜੀ, ਇਹਨੂੰ ਕੱਢਣ ਤੇ ਇੰਨਾ ਜ਼ੋਰ ਲੱਗ ਰਿਹਾ ਜਾਂ ਟਰੈਕਟਰ ਜਿਹਦੇ 'ਚ ਜਮਾਂ ਹੀ ਸਲਿੱਪ ਹੋ ਜਾਂਦੇ ਆ। ਦੇਖ ਲਓ ਤੁਸੀਂ, ਐ ਚੀਕਾਂ ਪਵਾ ਰੱਖੀਆਂ ਟਰੈਕਟਰਾਂ ਦੀਆਂ ਨੇ। ਕੱਢ ਕੇ ਹਟਾਂਗੇ, ਟੈਨਸ਼ਨ ਨਾ ਲਓ।